ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅਗਰ ਆਪਾਂ ਗੱਲ ਹੁਣ Bhatinda ਸੀਟ ਦੀ ਕਰ ਲਈਏ ਤਾਂ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਵੱਡਾ ਝਟਕਾ ਜੋ ਹੈ ਜ਼ਰੂਰ ਦੇ ਦਿੱਤਾ ਹੈ ਬਠਿੰਡੇ ਦੇ ਵਿੱਚ, ਕਿਉਂਕਿ Bhatinda ਦੇ ਵਿੱਚ ਅਕਾਲੀ ਦਲ ਤੋਂ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਵਿੱਚ ਭਾਜਪਾ ਵੱਲੋਂ ਪਰਮਪਾਲ ਕੌਰ ਸਿੱਧੂ ਨੂੰ ਮੈਦਾਨ ਵਿੱਚ ਉਤਾਰਿਆ ਜਾ ਸਕਦਾ ਹੈ। ਤੇ ਉੱਥੇ ਹੀ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਉੱਥੋਂ ਵੀ ਅੰਮ੍ਰਿਤਾ ਵੜਿੰਗ ਨੂੰ ਉਤਾਰੇ ਜਾਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਅਜਿਹੇ ਵਿੱਚ ਸਭ ਤੋਂ ਪਹਿਲਾਂ ਜੇਕਰ ਆਪਾਂ ਡੱਲਾ ਜੀ ਗੱਲ ਕਰੀਏ, ਲੋਕ ਸਭਾ ਹਲਕਾ Bhatinda ਦੀ ਗੱਲ ਕਰਦੇ ਹਾਂ, ਤਾਂ ਇਸ ਸਮੇਂ ਮੌਜੂਦਾ ਸਿਆਸੀ ਸਥਿਤੀ ਕੀ ਉੱਥੇ ਬਣੀ ਹੋਈ ਹੈ, ਉਸ ਦਾ ਕੱਪੜ ਛਾਨ ਤੁਸੀਂ ਜ਼ਰੂਰ ਕਰਨਾ। ਤੁਹਾਡੀ ਨਜ਼ਰ ਦੇ ਵਿੱਚ ਜਦੋਂ ਆਪਾਂ Bhatinda ਦੀ ਗੱਲ ਕਰੀਏ ਤਾਂ Bhatinda ਦੀ ਸਿਆਸੀ ਸਥਿਤੀ ਔਰ ਅਗਰ ਜਿਹੜੇ ਹੁਣੇ ਅਨੁਮਾਨ ਲਗਾਏ ਜਾ ਰਹੇ ਨੇ ਉਮੀਦਵਾਰਾਂ ਦੇ ਕਿ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ, ਭਾਜਪਾ ਵੱਲੋਂ ਪਰਮਪਾਲ ਕੌਰ ਸਿੱਧੂ ਅਤੇ ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਾ ਵੜਿੰਗ ਹੁੰਦੇ ਨੇ, ਤਾਂ ਕਿਵੇਂ ਦੀ ਸਥਿਤੀ ਲੱਗਦੀ ਹੈ? ਅਕਾਲੀ ਦਲ ਕਿੱਥੇ ਖੜਿਆ ਲੱਗਦਾ ਹੈ, ਕਿਸ ਦੇ ਪਾਸੇ ਵੱਲ ਜਾਇਆ ਹੈ, ਜਿੱਤ ਦੀ ਸੰਭਾਵਨਾ ਦਿਖ ਰਹੀ ਹੈ?
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਸਵਾਲ ਹੈ। Bhatinda ਲੋਕ ਸਭਾ ਹਲਕੇ ਦਾ ਪੂਰਾ ਕੱਪੜ ਛਾਣ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਿਸ਼ਤੇ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ ਔਰ ਕਈ ਜਿਹੜੇ ਕਿਆਸ ਲੱਗ ਰਹੇ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਹੁਣ ਕੋਈ ਫਰੈਂਡਲੀ ਮੈਚ ਖੇਡਣਗੇ, ਕੀ ਲੋਕ ਸਭਾ ਚੋਣਾਂ ਦੇ ਨਤੀਜੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਔਰ BJP ਇਕੱਠੇ ਤਾਂ ਨਹੀਂ ਹੋ ਜਾਣਗੇ। ਮੈਨੂੰ ਲੱਗਦਾ ਇਹ ਸੰਭਾਵਨਾਵਾਂ ਦੋਨਾਂ ਪਾਰਟੀਆਂ ਦੇ ਵਿੱਚ ਹੀ ਖਤਮ ਹੋ ਗਈਆਂ ਨੇ। ਭਾਰਤੀ ਜਨਤਾ ਪਾਰਟੀ ਦੀ ਪੂਰੀ ਕੋਸ਼ਿਸ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿੱਥੋਂ ਉਹਨਾਂ ਦੇ ਵਿੱਚੋਂ ਉਮੀਦਵਾਰ ਮਿਲ ਸਕੇ ਉਹਨੂੰ ਕੱਢ ਲਿਆਂਦਾ ਜਾਵੇ। ਜਿੰਨਾ ਸ਼੍ਰੋਮਣੀ ਅਕਾਲੀ ਦਲ ਟੁੱਟੇ ਓਨਾ ਭਾਰਤੀ ਜਨਤਾ ਪਾਰਟੀ ਚੰਗਾ ਮਹਿਸੂਸ ਕਰੇਗੀ। ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਕੇਵਲ ਸ਼੍ਰੋਮਣੀ ਅਕਾਲੀ ਦਲ ਬਚਾ ਕੇ ਰੱਖਣ ਦੀ ਲੋੜ ਹੈ, ਹੋਰ ਟੁੱਟ ਬਚਾ ਕੇ ਰੱਖਣ ਦੀ ਲੋੜ ਹੈ, ਬਲਕਿ ਆਮ ਆਦਮੀ ਪਾਰਟੀ ਨੂੰ ਵੀ ਔਰ ਕਾਂਗਰਸ ਨੂੰ ਵੀ, ਵੜਿੰਗ ਔਰ ਭਗਵੰਤ ਮਾਨ ਤੇ ਵੀ ਨਜ਼ਰ ਹੋਣੀ ਭਾਰਤੀ ਜਨਤਾ ਪਾਰਟੀ ਦੀ ਕਿ ਅਸੀਂ ਇਹਨਾਂ ਦੇ ਵੀ ਹੋਰ ਲੀਡਰ ਅਗਰ BJP ਜੁਆਇਨ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਸੱਦੀਏ। BJP ਦੀ ਰਣਨੀਤੀ ਹੈ ਕਿ ਸਾਰੀਆਂ ਪਾਰਟੀਆਂ ਦੇ ਵਿੱਚੋਂ ਜਿੰਨੇ ਵੀ ਉਮੀਦਵਾਰ ਮਿਲਦੇ ਨੇ ਜਾਂ ਚੰਗੀ ਪਕੜ ਵਾਲੇ ਲੀਡਰ ਨੇ ਉਹਨਾਂ ਨੂੰ BJP 'ਚ ਸ਼ਾਮਲ ਕਰਾਇਆ ਜਾਵੇ। ਅਗਰ ਉਹ ਖੁਸ਼ੀ-ਖੁਸ਼ੀ ਆਉਂਦੇ ਨੇ ਉਹਦੇ ਨਾਲ BJP ਉਹਨਾਂ ਨੂੰ ਉਮੀਦਵਾਰ ਵੀ ਬਣਾ ਸਕਦੀ ਹੈ। ਸੋ ਹੁਣ ਇਹ ਸਥਿਤੀਆਂ ਬਣ ਗਈਆਂ ਕਿ ਬਾਕੀ ਛੇ ਸੀਟਾਂ ਤੇ ਰਹਿੰਦੀਆਂ ਛੇ ਸੀਟਾਂ ਤੇ ਵੀ ਅਕਾਲੀ ਦਲ, ਆਪ ਔਰ ਕਾਂਗਰਸ ਨੂੰ ਆਪਣੇ ਉਮੀਦਵਾਰ ਸਾਂਭ ਕੇ ਰੱਖਣੇ ਪੈਣੇ ਨੇ, ਕਿਉਂਕਿ BJP ਨੂੰ ਉਮੀਦਵਾਰਾਂ ਦੀ ਲੋੜ ਹੈ ਔਰ ਜਿਹੜੇ ਲੋਕ ਲਾਲਸਾ ਰੱਖਦੇ ਨੇ ਚੋਣ ਲੜਨ ਦੀ, ਜਿਨ੍ਹਾਂ ਦੀ ਇੱਛਾ ਹੈ ਕਿ ਅਸੀਂ ਪਾਰਲੀਮੈਂਟ ਦੀ ਚੋਣ ਲੜਨੀ ਹੈ, ਅਕਾਲੀ ਦਲ, ਕਾਂਗਰਸ ਔਰ ਆਪ ਚੋਂ ਉਹ ਸਾਰੇ ਲੀਡਰ ਛੱਡ ਕੇ ਪਾਰਟੀਆਂ BJP 'ਚ ਜਾ ਸਕਦੇ ਨੇ। ਔਰ ਆਉਂਦੇ ਦਿਨਾਂ ਦੇ ਵਿੱਚ ਆਪ ਦੇ ਦਾਅਵੇਦਾਰ, ਕਾਂਗਰਸ ਦੇ ਦਾਅਵੇਦਾਰ ਔਰ ਅਕਾਲੀ ਦਲ ਦੇ ਦਾਅਵੇਦਾਰ ਅਗਰ ਉਹਨਾਂ ਦੀਆਂ ਟਿਕਟਾਂ ਕੱਟ ਦਿੱਤੀਆਂ ਜਾਂਦੀਆਂ ਨੇ ਇਹਨਾਂ ਪਾਰਟੀਆਂ ਦੇ ਵਿੱਚੋਂ, ਤੇ ਉਹ BJP ਦੀ ਪਸੰਦ ਬਣ ਸਕਦੇ ਨੇ। ਇਸ ਤਰ੍ਹਾਂ ਦਾ ਸਿਆਸੀ ਸਮੀਕਰਨ ਪੰਜਾਬ ਦੇ ਵਿੱਚ ਇਸ ਵਾਰ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ। ਅਜਿਹਾ ਪੰਜਾਬ ਦੇ ਵਿੱਚ ਕਦੇ ਨਹੀਂ ਹੋਇਆ। ਪੰਜਾਬ 'ਚ ਜਾਂ ਤਾਂ ਤਿੰਨ ਧਿਰੀ ਮੁਕਾਬਲਾ ਰਿਹਾ ਜਾਂ ਦੋ ਗੱਠਜੋੜਾਂ ਦਾ, ਇੱਕ ਪਾਸੇ ਕਾਂਗਰਸ ਔਰ ਇੱਕ ਪਾਸੇ ਅਕਾਲੀ ਭਾਜਪਾ ਦਾ। ਲੇਕਿਨ ਆਮ ਆਦਮੀ ਪਾਰਟੀ ਜਦੋਂ ਤੋਂ ਦੋ ਹਜ਼ਾਰ ਚੌਦਾਂ 'ਚ ਪੰਜਾਬ 'ਚ ਹੋਂਦ 'ਚ ਆਈ ਹੈ, ਸੀਟਾਂ ਜਿੱਤੀ ਹੈ, ਪਹਿਲਾਂ ਚਾਰ ਐਮਪੀ, ਫਿਰ ਅਠਾਰਾਂ ਉੱਨੀ ਐਮਐਲਏ ਤੇ ਹੁਣ ਉਹਨਾਂ ਨੇ ਬਾਨਵੇਂ ਸੀਟਾਂ ਜਿੱਤੀਆਂ ਨੇ। ਉਸ ਤੋਂ ਬਾਅਦ ਹੁਣ ਚਾਰ ਕੋਣੀ ਮੁਕਾਬਲਾ। ਜਦੋਂ ਪੰਜਾਬ 'ਚ ਚਾਰ ਕੋਣੀ ਮੁਕਾਬਲਾ ਹੈ ਤੇ ਸਥਿਤੀਆਂ ਬਹੁਤ ਜ਼ਿਆਦਾ ਫਸਵੀਆਂ ਪੰਜਾਬ 'ਚ ਬਣ ਗਈਆਂ। ਹੁਣ ਜਿਹੜਾ ਤੁਸੀਂ Bhatinda ਲੋਕ ਸਭਾ ਹਲਕੇ ਦੀ ਗੱਲ ਕੀਤੀ ਹੈ, ਦੇਖੋ ਕੱਲ ਸਿਕੰਦਰ ਸਿੰਘ ਮਲੂਕਾ ਦਾ ਨੂੰਹ ਤੇ ਪੁੱਤ ਤਾਂ ਸ਼ਾਮਲ ਹੋ ਗਏ ਭਾਰਤੀ ਜਨਤਾ ਪਾਰਟੀ 'ਚ। ਉਹਨਾਂ ਦਾ ਅਸਤੀਫਾ ਵੀ ਕੇਂਦਰ ਸਰਕਾਰ ਦਾ ਜਿਹੜਾ ਪਰਸੋਨਲ ਮਹਿਕਮਾ ਉਹਨਾਂ ਨੇ ਸਵੀਕਾਰ ਕਰ ਲਿਆ। ਹਾਲਾਂਕਿ ਭਗਵੰਤ ਮਾਨ ਉਹਨਾਂ ਦਾ ਜਿਹੜਾ ਟਵੀਟ ਸੀ ਉਹ ਵੀ ਤਲਖੀ ਭਰਿਆ ਟਵੀਟ ਸੀ ਕਿ ਜ਼ਰੂਰੀ ਜਿਹੜੀਆਂ ਜਿਹੜੀਆਂ ਰਵਾਇਤਾਂ ਨੇ ਜਾਂ ਰੀਤਾਂ ਨੇ ਉਹਨਾਂ ਨੂੰ ਪੂਰਾ ਹੋਣ ਦਾ ਇੰਤਜ਼ਾਰ ਕਰਨਾ ਚਾਹੀਦਾ ਸੀ, ਪਰ ਕਿਉਂਕਿ ਕੇਂਦਰ ਸਰਕਾਰ ਦੇ ਅਧੀਨ ਜਿਹੜੇ ਆਈਏਐਸ ਅਧਿਕਾਰੀ ਨੇ, ਜਿਹੜੇ ਦੇਸ਼ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦਾ ਜ਼ਿਆਦਾਤਰ ਜਿਹੜਾ ਲੇਖਾ ਜੋਖਾ ਹੈ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ। ਸੋ ਕੇਂਦਰ ਦੇ ਪਰਸੋਨਲ ਮਹਿਕਮੇ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਦੋ ਦਿਨ ਪਹਿਲਾਂ ਹੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਜਿਹੜਾ ਉਹਨਾਂ ਦਾ ਅਸਤੀਫਾ ਭੇਜਿਆ ਸੀ ਉਹਦੀ ਅਸੈਪਟੈਂਸ, ਉਹਦੀ ਲਿਖਤ ਪ੍ਰਵਾਨਗੀ ਉਹਨਾਂ ਨੂੰ ਸੌਂਪਤੀ ਸੀ। ਸੋ ਕੱਲ੍ਹ ਉਹ ਸ਼ਾਮਲ ਹੋ ਗਏ। ਹੁਣ ਪਰਮਪਾਲ ਕੌਰ ਸਿੱਧੂ ਨੂੰ ਭਾਰਤੀ ਜਨਤਾ ਪਾਰਟੀ ਉਮੀਦਵਾਰ ਬਣਾ ਸਕਦੀ ਹੈ, ਇਹ ਗੱਲ ਤਾਂ ਸਾਫ਼ ਦਿਸ ਰਹੀ ਹੈ। ਇਹ ਵੀ ਚਰਚਾਵਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਦੋ ਹੋਰ ਵੱਡੇ ਲੀਡਰ ਨੇ, BJP ਉਹਨਾਂ ਵੱਲ ਵੀ ਪਹਿਲਾਂ ਕੋਸ਼ਿਸ਼ ਕਰ ਰਹੀ ਸੀ ਦੋਸਤੀ ਦਾ ਹੱਥ ਬਣਾ ਕੇ ਕਿ ਅਗਰ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣਾਂ ਲੜਦੇ, ਲੇਕਿਨ ਉਹਨਾਂ ਨੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਇਹਦੇ 'ਚ ਅਸਮਰੱਥਤਾ ਪ੍ਰਗਟ ਕੀਤੀ। ਅਖੀਰ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਨੂੰਹ ਪੁੱਤ ਨੇ BJP ਨਾਲ ਜਾਣ ਦਾ ਫੈਸਲਾ ਕੀਤਾ। ਹੁਣ ਸਵਾਲ ਜਿਹੜਾ ਇਹ ਹੈ ਕਿ ਅੱਜ ਬਠਿੰਡੇ ਦੀਆਂ ਪੋਲੀਟੀਕਲ ਸਥਿਤੀਆਂ ਕੀ ਨੇ? ਦੋ ਦਿਨ ਪਹਿਲਾਂ ਤੱਕ ਜਦੋਂ ਤੱਕ ਮਲੂਕਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ 'ਚ ਸੀ ਪੂਰਾ, ਨੂੰਹ ਪੁੱਤ BJP 'ਚ ਨਹੀਂ ਗਏ ਸੀ, ਉਸ ਵੇਲੇ ਤੱਕ ਬੀਬੀ ਹਰਸਿਮਰਤ ਕੌਰ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਮੁਕਾਬਲੇ ਦੇ ਵਿੱਚ ਬਣੇ ਹੋਏ ਸੀ, ਬਹੁਤ ਮਜ਼ਬੂਤੀ ਨਾਲ ਬਣੇ ਹੋਏ ਸੀ ਔਰ ਇਹ ਮੰਨਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਲੇ Bhatinda ਦੇ ਵਿੱਚ ਮੁਕਾਬਲਾ ਬਣ ਰਿਹਾ ਹੈ। ਬੀਬੀ ਹਰਸਿਮਰਤ ਕੌਰ ਬਾਦਲ ਦਾ ਨਾਮ ਭਾਵੇਂ ਅਕਾਲੀ ਦਲ ਨੇ ਨਹੀਂ ਐਲਾਨਿਆ, ਲੇਕਿਨ ਉਹ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਲਗਾਤਾਰ ਤਿੰਨ ਵਾਰ ਜਿੱਤੇ ਨੇ, ਹੁਣ ਵੀ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦੀ ਉਮੀਦਵਾਰੀ ਸੁਭਾਵਿਕ ਮੰਨੀ ਜਾ ਰਹੀ ਸੀ। ਔਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ ਲੰਬੀ ਤੋਂ, ਉਹਨਾਂ ਦੇ ਨਾਲ ਕਾਂਗਰਸ ਦਾ, ਕਾਂਗਰਸ ਦੇ ਲੀਡਰਾਂ ਦਾ ਇੱਕ ਵੱਡਾ ਹਿੱਸਾ ਜੁੜ ਚੁੱਕਿਆ। ਨਵਜੋਤ ਸਿੰਘ ਸਿੱਧੂ ਜਦੋਂ ਮੀਟਿੰਗ ਕਰਨ ਜਾਂਦੇ ਸੀ, ਭਾਵੇਂ ਉਹ Bhatinda ਦਿਹਾਤੀ ਹਲਕਾ ਸੀ, ਭਾਵੇਂ ਉਹ ਮਹਿਰਾਜ ਪਿੰਡ ਸੀ, ਤੇ ਕਈ ਅਜਿਹੇ ਲੀਡਰ ਜਿਹੜੇ ਨਵਜੋਤ ਸਿੰਘ ਸਿੱਧੂ ਦੀਆਂ ਮੀਟਿੰਗਾਂ ਕਰਵਾਉਂਦੇ ਸੀ ਔਰ ਜਿਨ੍ਹਾਂ ਨੂੰ ਰਾਜਾ ਵੜਿੰਗ ਦੇ ਸਾਥੀਆਂ ਨੇ ਜਾਂ ਜਿਹੜੀ Bhatinda ਦੀ ਸਥਾਨਕ ਕਾਂਗਰਸ ਹੈ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਨ੍ਹਾਂ ਤੇ ਸਵਾਲ ਚੱਕੇ ਸੀ, ਜਿਨ੍ਹਾਂ ਬਾਰੇ ਕਈਆਂ ਬਾਰੇ ਕਿਹਾ ਗਿਆ ਕਿ ਉਹ ਪਾਰਟੀ ਚੋਂ ਕੱਢੇ ਜਾ ਚੁੱਕੇ ਨੇ, ਸੋ ਉਹਨਾਂ ਚੋਂ ਕਈ ਲੀਡਰ ਇਸ ਵਕਤ ਗੁਰਮੀਤ ਸਿੰਘ ਖੁੱਡੀਆਂ ਦੀ ਮਦਦ ਕਰ ਰਹੇ ਨੇ। ਜਿਸ ਤਰ੍ਹਾਂ ਦੀਆਂ ਜ਼ਮੀਨ ਤੋਂ ਰਿਪੋਰਟਾਂ ਮਿਲ ਰਹੀਆਂ ਨੇ, ਜੇ ਮੈਂ ਇਹ ਕਹਾਂ ਕਿ Bhatinda ਦੇ ਵਿੱਚ ਕਾਂਗਰਸ ਦੇ ਕਈ ਲੀਡਰ ਗੁਰਮੀਤ ਸਿੰਘ ਖੁੱਡੀਆਂ ਦੀ ਲੁਕਵੀਂ ਜਾਂ ਸਿੱਧੇ ਸਿੱਧੇ ਤੌਰ ਤੇ ਚੋਣ ਮਦਦ ਕਰ ਰਹੇ ਨੇ, ਉਹਨਾਂ ਦੇ ਚੋਣ ਅਭਿਆਨ ਦੇ ਵਿੱਚ ਉਹ ਆਪਣੀ ਭੂਮਿਕਾ ਅਦਾ ਕਰ ਰਹੇ ਨੇ, ਤੇ ਕੁਝ ਵੀ ਗਲਤ ਨਹੀਂ ਹੋਣਾ। ਔਰ ਮੰਨਿਆ ਇਹ ਜਾ ਰਿਹਾ ਕਿ ਅੱਜ ਗੁਰਮੀਤ ਸਿੰਘ ਖੁੱਡੀਆਂ ਚੋਣ ਪ੍ਰਚਾਰ ਦੇ ਮਾਮਲੇ ਦੇ ਵਿੱਚ ਕਾਫੀ ਅੱਗੇ ਨਿਕਲੇ ਨੇ, ਕਿਉਂਕਿ ਸਾਰੀਆਂ ਪਾਰਟੀਆਂ ਨੇ ਹਜੇ ਉਮੀਦਵਾਰ ਹੀ ਨਹੀਂ ਦਿੱਤੇ। ਸ਼੍ਰੋਮਣੀ ਅਕਾਲੀ ਦਲ ਹਰਸਿਮਰਤ ਕੌਰ ਬਾਦਲ ਪ੍ਰਚਾਰ ਕਰ ਰਹੇ ਨੇ, ਕਾਂਗਰਸ ਨੇ ਔਰ BJP ਨੇ ਅਫੀਸ਼ੀਅਲ ਉਮੀਦਵਾਰ ਹਜੇ ਦੇਣੇ ਨੇ। ਸੋ ਹਲੇ ਗੁਰਮੀਤ ਸਿੰਘ ਖੁੱਡੀਆਂ ਜਾਂ ਹੋਰ ਜਿਹੜੇ ਸਥਾਨਕ ਉਮੀਦਵਾਰ ਨੇ ਪਾਰਟੀਆਂ ਦੇ, ਉਹੀ ਮੈਦਾਨ 'ਚ ਨੇ। ਔਰ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਲੰਬੀ ਹਲਕੇ 'ਚ ਹਰਾਇਆ ਸੀ ਔਰ ਉਹ ਲਗਾਤਾਰ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ Bhatinda ਦਿਹਾਤੀ ਹਲਕੇ ਦੇ ਵਿੱਚ ਵੀ ਚੰਗਾ ਕੰਮ ਕੀਤਾ। ਗੁਰਮੀਤ ਖੁੱਡੀਆਂ ਉਹਨਾਂ ਦੀਆਂ ਨੇੜਲੀਆਂ ਰਿਸ਼ਤੇਦਾਰੀਆਂ ਨੇ ਜਿਹੜੀਆਂ ਉਹ ਦਿਹਾਤੀ 'ਚ ਵੀ ਪੈਂਦੀਆਂ ਨੇ ਔਰ ਉਸ ਹਲਕੇ ਦੇ ਵਿੱਚ ਵੀ ਉਹਨਾਂ ਨੇ ਮੰਤਰੀ ਬਣਨ ਤੋਂ ਬਾਅਦ ਕਈ ਕੰਮ ਕੀਤੇ ਨੇ। ਸੋ ਜ਼ਮੀਨ ਤੋਂ ਔਰ ਜਿਹੜੇ ਮੰਨੇ ਪਰਮੰਨੇ ਪੱਤਰਕਾਰ ਨੇ Bhatinda ਦੇ, ਕਈ ਜਿਹੜੇ Bhatinda ਦੀ ਸਿਆਸਤ ਦੇ ਵਿੱਚ ਸਰਗਰਮ ਲੋਕ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ, ਕਈਆਂ ਦੇ ਨਾਲ ਮੇਰੀ ਲਗਾਤਾਰ ਕੱਲ੍ਹ ਗੱਲ ਹੋਈ ਹੈ ਔਰ Bhatinda ਦੀ ਜ਼ਮੀਨੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਔਰ ਕਈ ਲੋਕ ਇਹ ਕਹਿੰਦੇ ਨੇ, ਇੱਕ ਬੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੇ ਨਾਲ ਵੀ ਮੇਰੀ ਗੱਲ ਹੋਈ, ਉਹ ਵੀ ਇਹ ਗੱਲ ਸਵੀਕਾਰ ਕਰਦੇ ਨੇ ਕਿ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਚੋਂ ਉਹਨਾਂ ਦੇ ਨੂੰਹ ਧੀ ਦੇ ਵਿੱਚੋਂ ਧੀ ਨੂੰ ਅਗਰ ਉਮੀਦ ਨੂੰਹ ਨੂੰ ਉਮੀਦਵਾਰ ਬਣਾ ਦਿੱਤਾ ਜਾਂਦਾ ਨੂੰਹ ਪੁੱਤ ਦੇ ਵਿੱਚੋਂ, ਤੇ ਭਾਵੇਂ ਸਿਕੰਦਰ ਸਿੰਘ ਮਲੂਕਾ ਨਿਊਟਰਲ ਹੋ ਜਾਣ, ਭਾਵ ਕਿ ਦੇਖੋ ਸਿਕੰਦਰ ਸਿੰਘ ਮਲੂਕਾ ਨੇ ਸ਼੍ਰੋਮਣੀ ਅਕਾਲੀ ਦਲ ਤਾਂ ਛੱਡਿਆ ਨਹੀਂ, ਉਹ ਕਹਿ ਸਕਦੇ ਨੇ ਕਿ ਨੂੰਹ ਨੂੰਹ ਪੁੱਤ ਦਾ ਫੈਸਲਾ ਹੈ ਤੇ ਮੈਂ ਉਹਦੇ 'ਚ ਹੁਣ ਕੀ ਕਰ ਸਕਦਾ। ਅੱਗੇ ਵੀ ਬਹੁਤ ਵਾਰ ਹੁੰਦਾ ਪਰਿਵਾਰਾਂ ਦੇ ਵਿੱਚੋਂ ਭਰਾ ਇੱਕ ਪਾਰਟੀ 'ਚ ਹੈ, ਪ੍ਰਤਾਪ ਬਾਜਵਾ ਕਾਂਗਰਸ 'ਚ ਨੇ ਤੇ ਉਹਨਾਂ ਦੇ ਫਤਿਹ ਜੰਗ ਸਿੰਘ ਬਾਜਵਾ ਉਹ BJP 'ਚ ਨੇ। ਇਹ ਕਈ ਵਾਰੀ ਪੰਜਾਬ ਦੀ ਸਿਆਸਤ ਦੇ ਵਿੱਚ ਅਜਿਹੇ ਹਾਲਾਤ ਅਸੀਂ ਦੇਖੇ ਨੇ। ਪ੍ਰਕਾਸ਼ ਸਿੰਘ ਬਾਦਲ ਔਰ ਗੁਰਦਾਸ ਬਾਦਲ ਦੋਵੇਂ ਭਰਾ ਅਸੀਂ ਵੇਖੇ ਨੇ, ਵੱਖਰੀ ਦੋਨਾਂ ਦੀ ਜਿਹੜੀ ਹੈ ਸਿਆਸੀ ਹਸਤੀ ਰਹੀ ਹੈ। ਔਰ ਅਸੀਂ ਇਹ ਵੀ ਵੇਖਿਆ ਕਿ ਹਰਸਿਮਰਤ ਬਾਦਲ ਦੇ ਸਾਹਮਣੇ ਮਨਪ੍ਰੀਤ ਬਾਦਲ ਚੋਣ ਲੜੇ ਦੋ ਹਜ਼ਾਰ ਚੌਦਾਂ 'ਚ, ਜਦੋਂ ਹਰਸਿਮਰਤ ਬਾਦਲ ਤਰਤਾਲੀ ਪਰਸੈਂਟ ਵੋਟਾਂ ਲੈ ਗਏ, ਪੰਜ ਲੱਖ ਚੌਦਾਂ ਹਜ਼ਾਰ ਤੋਂ ਜ਼ਿਆਦਾ ਵੋਟਾਂ, ਮਨਪ੍ਰੀਤ ਬਾਦਲ ਲੈ ਗਏ ਸੀ ਚਾਰ ਲੱਖ ਪਚਾਨਵੇਂ ਹਜ਼ਾਰ, ਕਾਂਗਰਸ ਵੱਲੋਂ ਲੜੇ ਸੀ। ਜਦੋਂ ਉਹਨਾਂ ਨੇ ਪਤੰਗ ਨੂੰ ਕਾਂਗਰਸ 'ਚ ਮਰਜ ਕਰਤਾ ਸੀ, ਜਦੋਂ ਉਹਨਾਂ ਦੀ ਆਪਣੀ ਪਾਰਟੀ ਸੀ ਪੀਪਲਸ ਪਾਰਟੀ ਆਫ ਪੰਜਾਬ ਉਹਨਾਂ ਨੇ ਬਣਾਈ ਸੀ, ਭਗਵੰਤ ਮਾਨ ਉਹਨਾਂ ਦੇ ਨਾਲ ਸੀ, ਦੋ ਹਜ਼ਾਰ ਚੌਦਾਂ 'ਚ ਭਗਵੰਤ ਮਾਨ ਆਮ ਆਦਮੀ ਪਾਰਟੀ 'ਚ ਆ ਗਏ ਤੇ ਮਨਪ੍ਰੀਤ ਬਾਦਲ ਕਾਂਗਰਸ 'ਚ। ਮਨਪ੍ਰੀਤ ਬਾਦਲ ਜਿੱਤੇ ਨਹੀਂ, ਹਰਸਿਮਰਤ ਕੌਰ ਬਾਦਲ ਜਿੱਤੀ। ਉਦੋਂ ਵੀ ਮਨਪ੍ਰੀਤ ਬਾਦਲ ਔਰ ਹਰਸਿਮਰਤ ਕੌਰ ਬਾਦਲ ਲਗਭਗ ਇੱਕੋ ਪਰਿਵਾਰ ਚੋਂ ਇੱਕ ਦੂਜੇ ਦੇ ਸਾਹਮਣੇ ਚੋਣ ਲੜੇ। ਸੋ ਹੁਣ ਅਗਰ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ ਪਰਮਪਾਲ ਕੌਰ ਸਿੱਧੂ ਨੂੰ BJP ਉਤਾਰ ਦਿੰਦੀ ਹੈ, ਕਈ ਜਿਹੜੇ ਮੰਨੇ ਪ੍ਰਮੰਨੇ ਪੱਤਰਕਾਰ ਨੇ, ਐਕਸਪਰਟ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਮਲੂਕਾ ਪਰਿਵਾਰ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦੀ ਸਥਿਤੀ ਕਸੂਤੀ ਬਣੇਗੀ। ਹੋ ਸਕਦਾ ਉਹ ਚੋਣ ਪ੍ਰਚਾਰ 'ਚ ਹੀ ਹਿੱਸਾ ਨਾ ਲੈਣ, ਕਿਸੇ ਧਿਰ ਦੇ ਚੋਣ ਪ੍ਰਚਾਰ 'ਚ ਹਿੱਸਾ ਨਾ ਲੈਣ। ਅਗਰ ਤਾਂ ਉਹ ਖੁੱਲ੍ਹ ਕੇ ਆਉਂਦੇ ਦਿਨਾਂ 'ਚ BJP 'ਚ ਸ਼ਾਮਲ ਹੋ ਜਾਂਦੇ ਨੇ, ਫਿਰ ਤਾਂ ਸਿੱਧੇ ਤੌਰ ਤੇ ਉਹ ਮਦਦ ਕਰਨਗੇ ਆਪਣੇ ਨੂੰਹ ਪੁੱਤ ਦੀ, ਔਰ ਉਹਦੇ ਨਾਲ ਹਲਕੇ ਦੇ ਵਿੱਚ ਰਾਮਪੁਰਾ ਫੂਲ ਹੋ ਗਿਆ ਜਾਂ ਮੌੜ ਹਲਕਾ ਹੋ ਗਿਆ ਜਾਂ ਦਿਹਾਤੀ ਹੋ ਗਿਆ Bhatinda ਜਾਂ ਸ਼ਹਿਰੀ ਹੋ ਗਿਆ, ਉੱਥੇ ਕੁਝ ਨਾ ਕੁਝ ਅਸਰ BJP ਨੂੰ ਫਾਇਦੇ ਦੇ ਰੂਪ ਦੇ ਵਿੱਚ ਮਲੂਕਾ ਪਰਿਵਾਰ ਕਰਾ ਸਕਦਾ ਹੈ। ਔਰ ਅਗਰ ਸਿਕੰਦਰ ਸਿੰਘ ਮਲੂਕਾ ਬਿਲਕੁਲ ਵੀ ਚੋਣ ਪ੍ਰਚਾਰ 'ਚ ਨਹੀਂ ਨਿਕਲਦੇ, ਅਕਾਲੀ ਦਲ ਦੇ ਨਾਲ ਹੀ ਰਹਿੰਦੇ ਨੇ, ਫਿਰ ਵੀ ਜਿਹੜਾ ਇੱਕ ਸਿਆਸੀ ਅਸਰ ਵੋਟਰਾਂ ਤੇ ਪ੍ਰਭਾਵ ਦੇ ਰੂਪ ਦੇ ਵਿੱਚ ਜਾਂਦਾ ਹੈ ਕਿ ਅਜਿਹਾ ਕਿਉਂ ਹੋਇਆ, ਔਰ ਇੱਕ ਉਸ ਪਰਿਵਾਰ ਦੇ ਵਿੱਚੋਂ ਨੂੰਹ ਚੋਣ ਮੈਦਾਨ 'ਚ ਉਤਰਦੀ ਹੈ ਔਰ ਸਿਕੰਦਰ ਸਿੰਘ ਮਲੂਕਾ ਦਾ ਪੁੱਤਰ ਗੁਰਪ੍ਰੀਤ ਮਲੂਕਾ ਉਹ ਵੀ ਲਗਭਗ ਹਲਕੇ ਦੇ ਵਿੱਚ ਆਪਣੇ ਪਿਤਾ ਦੇ ਨਾਲ ਵਿਚਰਦਾ ਰਿਹਾ। ਸੋ ਉਹਨਾਂ ਸਾਰੇ ਲੀਡਰਾਂ ਨੂੰ, ਪੰਚਾਂ ਸਰਪੰਚਾਂ ਨੂੰ ਉਹ ਵੀ ਜਾਣਦੇ ਨੇ ਜਿਨ੍ਹਾਂ ਨਾਲ ਸਿਕੰਦਰ ਸਿੰਘ ਮਲੂਕਾ ਦੀ ਵੀ ਨੇੜਤਾ ਹੈ। ਸੋ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਨੁਕਸਾਨ ਤਾਂ ਇਹਦਾ ਹੋਏਗਾ, ਕਿਉਂਕਿ ਅਕਾਲੀ ਦਲ ਦੇ ਥੰਮ੍ਹ ਦਾ ਪਰਿਵਾਰ ਹੈ ਜਿਹੜਾ ਸਿਕੰਦਰ ਸਿੰਘ ਮਲੂਕਾ, ਇੱਕ ਥੰਮ੍ਹ ਹੈ ਅਕਾਲੀ ਦਲ ਦਾ ਬਠਿੰਡੇ ਦੇ ਵਿੱਚ। ਬਾਦਲ ਪਰਿਵਾਰ ਤੋਂ ਬਾਅਦ ਉਹਨਾਂ ਦੀ ਵੱਡੀ ਪਕੜ ਸੀ, ਔਰ ਉਸ ਪਰਿਵਾਰ ਚੋਂ ਅਗਰ ਕੋਈ ਉਮੀਦਵਾਰ ਮੁਕਾਬਲੇ 'ਚ ਖੜਾ ਹੋ ਜਾਂਦਾ ਹੈ ਤੇ ਫਰਕ ਪਏਗਾ। ਇਸ ਫਰਕ ਨੂੰ ਇਨਕਾਰ ਇਨਕਾਰਿਆ ਨਹੀਂ ਜਾ ਸਕਦਾ। ਫਰਕ ਕਿੰਨਾ ਪਏਗਾ, ਕਿੰਨੀ ਕੁ ਅਕਾਲੀ ਦਲ ਦੀ ਵੋਟ ਜਾਂ ਕਿਸਾਨੀ ਵੋਟ ਜਾਂ ਸਾਡੀ ਪਿੰਡਾਂ ਵਾਲੀ ਵੋਟ BJP ਨੂੰ ਪਏਗੀ, ਇਹਦਾ ਪਤਾ ਤਾਂ ਬਾਅਦ 'ਚ ਲੱਗੇਗਾ। ਪਰ ਸ਼ਹਿਰਾਂ ਦੇ ਵਿੱਚ, ਕਿਉਂਕਿ BJP ਇਹ ਮੰਨ ਕੇ ਚੱਲ ਰਹੀ ਹੈ ਕਿ ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਦੂਸਰੀਆਂ ਧਿਰਾਂ ਨਾਲੋਂ ਜ਼ਿਆਦਾ ਵੋਟ ਪਏਗੀ। ਔਰ ਪੰਜਾਬ 'ਚ ਅਸੀਂ ਵੇਖਦੇ ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਚੰਗੀਆਂ ਵੋਟਾਂ ਪਈਆਂ ਨੇ ਸ਼ਹਿਰਾਂ 'ਚ। ਜਦੋਂ ਜ਼ਿਮਨੀ ਚੋਣ ਹੋਈ Jalandhar ਦੀ ਤੇ ਦੋ ਵਿਧਾਨ ਸਭਾ ਹਲਕੇ ਭਾਰਤੀ ਜਨਤਾ ਪਾਰਟੀ ਜਿੱਤੀ। ਜਿਹੜੇ ਰਿੰਕੂ ਅਟਵਾਲ ਸੀ ਉਹ ਦੋ ਵਿਧਾਨ ਸਭਾ ਹਲਕੇ Jalandhar ਸ਼ਹਿਰ ਦੇ ਜਿੱਤ ਗਏ ਸੀ ਲੋਕ ਸਭਾ ਚੋਣ ਦੇ ਦੌਰਾਨ। ਹੁਣ BJP ਇਹ ਵੀ ਟੈਸਟ ਕਰਨਾ ਚਾਹੁੰਦੀ ਹੈ ਕਿ ਜਦੋਂ ਅਸੀਂ ਜਿਹੜੀ ਜਿਹੜੀ ਸਿੱਖੀ ਪਰਿਵਾਰਾਂ ਦੇ ਉਮੀਦਵਾਰ ਲਿਆਏ ਆ Bhatinda, ਜਿੱਥੇ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਦੀ ਵੋਟ ਹੈ, ਸ਼ਹਿਰੀ ਵੋਟ ਵੀ ਹੈ, ਸਾਰੇ ਭਾਈਚਾਰਿਆਂ ਦੀ ਵੋਟ ਹੈ, ਉੱਥੇ BJP ਨੂੰ ਕਿਸ ਤਰ੍ਹਾਂ ਨਾਲ ਲੋਕ ਵੋਟ ਕਰਦੇ ਨੇ, ਕਿਸਾਨੀ ਕਿੰਨੇ ਪਰਸੈਂਟ ਵੋਟ ਕਰਦੀ ਹੈ, ਸ਼ਹਿਰ ਕਿੰਨਾ ਪਰਸੈਂਟ ਵੋਟ ਕਰਦਾ ਔਰ ਸ਼ਹਿਰਾਂ 'ਚੋਂ ਵੋਟ ਵੱਧਦੀ ਕਿੰਨੀ ਹੈ।
ਇਹ ਨਿਸ਼ਚਿਤ ਤੌਰ ਤੇ BJP ਇਹ ਮੰਨ ਕੇ ਚੱਲ ਰਹੀ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਨ ਤੋਂ ਬਾਅਦ ਸ਼ਹਿਰੀ ਵੋਟਰ BJP ਵੱਲ ਮੁੜਨਗੇ, ਇਹ BJP ਦਾ ਮੰਨਣਾ ਹੈ। ਹੁਣ ਉਹ ਕਿੰਨੇ ਕੁ ਮੁੜਦੇ ਨੇ ਹੋਰ, ਜਾਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਪੈਣ ਵਾਲਾ ਸ਼ਹਿਰੀ ਵੋਟਾਂ ਦਾ ਕਿੰਨਾ ਹਿੱਸਾ ਉਸ ਵਾਅਦਾ ਪੂਰਾ ਕਰਨ ਕਰਕੇ BJP ਨੂੰ ਚਲਿਆ ਜਾਂਦਾ ਹੈ, ਇਹਦੇ ਅੰਕੜੇ ਤਾਂ ਬਾਅਦ ਦੇ ਵਿੱਚ ਪਤਾ ਲੱਗਣਗੇ। ਪਰ ਕੁੱਲ ਮਿਲਾ ਕੇ ਅਕਾਲੀ ਪਿਛੋਕੜ ਵਾਲਾ ਉਮੀਦਵਾਰ ਅਗਰ ਸਾਹਮਣੇ ਆ ਜਾਂਦਾ ਹੈ, ਉਹਦੇ ਨਾਲ ਅਕਾਲੀ ਦਲ ਦੇ ਵੋਟ ਬੈਂਕ ਨੂੰ ਖੋਰਾ ਲੱਗੇਗਾ। ਉਹ ਖੋਰਾ ਕਿੰਨਾ ਕੁ ਲੱਗਦਾ ਹੈ, ਇਹ ਵੀ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਉਮੀਦਵਾਰ ਨੂੰ ਟਿਕਟ ਦੇ ਰਹੀ ਹੈ, ਕਾਂਗਰਸ ਚੋਂ ਉਮੀਦਵਾਰ ਲਿਜਾ ਕੇ ਟਿਕਟ ਦੇ ਰਹੀ ਹੈ, ਆਮ ਆਦਮੀ ਪਾਰਟੀ ਚੋਂ ਉਮੀਦਵਾਰ ਲਿਜਾ ਕੇ ਟਿਕਟ ਦੇ ਰਹੀ ਹੈ, ਇਹ ਵੀ ਹੋ ਸਕਦਾ ਹੈ ਕਿ ਪੰਜਾਬ ਦੇ ਪੇਂਡੂ ਖੇਤਰਾਂ ਦੇ ਜਿਹੜੇ ਲੋਕ ਨੇ ਜਾਂ ਕਿਸਾਨੀ ਵਰਗ ਹੈ, ਉਹ BJP ਦੀ ਇਸ ਇਸ ਅਮਲ ਨੂੰ ਪਸੰਦ ਨਾ ਕਰੇ। ਦੇਖੋ, ਲੋਕਾਂ ਨੇ ਤੈਅ ਤਾਂ ਵੋਟਾਂ ਦੇ ਜ਼ਰੀਏ ਕਰਨਾ ਆਪਣਾ ਫੈਸਲਾ। ਅਗਰ ਲੋਕਾਂ ਨੇ BJP ਦੇ ਇਸ ਤਰ੍ਹਾਂ ਦੇ ਅਮਲ ਨੂੰ ਪਸੰਦ ਨਾ ਕੀਤਾ, ਇਹ ਵੀ ਹੋ ਸਕਦਾ ਹੈ ਕਿ ਉਹ ਅਕਾਲੀ ਦਲ ਵੱਲ, ਆਪ ਵੱਲ ਜਾਂ ਕਾਂਗਰਸ ਵੱਲ ਵੱਧ ਮੁੜਨ ਔਰ BJP ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਹੋਵੇ। ਸਿਆਸਤ ਹੈ, ਸਿਆਸਤ ਦੇ ਫੈਸਲੇ ਦਾ ਨਫਾ ਨੁਕਸਾਨ ਰਿਜ਼ਲਟ ਦੱਸਦਾ ਹੈ। ਸੋ ਰਿਜ਼ਲਟ ਦਾ ਇੰਤਜ਼ਾਰ ਕਰਨਾ ਪੈਣਾ, ਪਰ ਸਾਰੀਆਂ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਵੱਖ-ਵੱਖ ਲੋਕ ਉਹ ਪ੍ਰਗਟ ਕਰ ਰਹੇ ਨੇ। ਗੁਰਮੀਤ ਖੁੱਡੀਆਂ ਦੇ ਹੱਕ 'ਚ ਕਾਂਗਰਸ ਦੇ ਕਈ ਲੀਡਰਾਂ ਦੇ ਚੱਲਣ ਦੀ ਗੱਲ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਔਰ ਇਹ ਵੀ ਗੱਲ ਲਗਭਗ ਤਸਵੀਰ ਸਾਫ਼ ਹੋ ਰਹੀ ਹੈ ਕਿ ਰਾਜਾ ਵੜਿੰਗ ਦੇ ਪਰਿਵਾਰ ਚੋਂ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਜਿਸ ਤਰ੍ਹਾਂ ਨਾਲ ਹਰਸਿਮਰਤ ਕੌਰ ਬਾਦਲ ਮਹਿਲਾ ਉਮੀਦਵਾਰ ਦੇ ਸਾਹਮਣੇ ਪਰਮਪਾਲ ਕੌਰ ਸਿੱਧੂ ਆਣਗੇ, ਤੇ ਕਾਂਗਰਸ ਵੀ ਚਾਹੇਗੀ ਕਿ ਅਸੀਂ ਅੰਮ੍ਰਿਤਾ ਵੜਿੰਗ ਨੂੰ ਉੱਥੇ ਉਤਾਰੀਏ, ਕਿਉਂਕਿ ਰਾਜਾ ਵੜਿੰਗ ਪਿਛਲੀ ਵਾਰੀ ਹਾਰੇ ਸੀ। ਪਿਛਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਕਤਾਲੀ ਦਸ਼ਮਲਵ ਪੰਜ ਪਰਸੈਂਟ ਵੋਟਾਂ ਪਈਆਂ ਸੀ, ਪਰ ਉਦੋਂ BJP ਉਹਨਾਂ ਦੇ ਨਾਲ ਸੀ ਔਰ ਰਾਜਾ ਵੜਿੰਗ ਉਨਤਾਲੀ ਦਸ਼ਮਲਵ ਸੱਤ ਪਰਸੈਂਟ ਵੋਟਾਂ ਹਾਸਲ ਕਰਨ 'ਚ ਕਾਮਯਾਬ ਰਹੇ ਸੀ। ਗਿਆਰਾਂ ਦਸ਼ਮਲਵ ਤਿੰਨ ਪਰਸੈਂਟ ਵੋਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰੋਫੈਸਰ ਬਲਜਿੰਦਰ ਕੌਰ ਉਹਨਾਂ ਨੂੰ ਪਈਆਂ ਸੀ। ਸੁਖਪਾਲ ਖਹਿਰਾ ਅਠੱਤੀ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਗਏ ਸੀ, ਜੋ ਪਿਛਲੀ ਵਾਰ ਦੀ ਸਥਿਤੀ ਹੈ। ਸੋ ਰਾਜਾ ਵੜਿੰਗ ਪਿਛਲੀ ਵਾਰ ਹਾਰੇ ਔਰ ਉਸ ਵੇਲੇ ਮਨਪ੍ਰੀਤ ਬਾਦਲ ਵੀ ਕਾਂਗਰਸ ਦੇ ਵਿੱਚ ਸੀ, ਔਰ ਹੁਣ ਜਦੋਂ ਮਨਪ੍ਰੀਤ ਬਾਦਲ ਭਾਰਤੀ ਜਨਤਾ ਪਾਰਟੀ 'ਚ ਜਾ ਚੁੱਕੇ ਨੇ, ਇਹ ਗੱਲ ਬੜੇ ਧਿਆਨ ਦੇਣ ਵਾਲੀ ਹੈ ਕਿ ਮਨਪ੍ਰੀਤ ਬਾਦਲ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਪੈਂਤੀ ਚਾਲੀ ਹਜ਼ਾਰ ਵੋਟ ਦੀ ਸਮਰੱਥਾ ਹੈ ਮਨਪ੍ਰੀਤ ਬਾਦਲ ਦੀ। ਮਨਪ੍ਰੀਤ ਬਾਦਲ ਕਈ ਵਾਰ ਚੋਣ ਲੜੇ ਨੇ, ਮੰਤਰੀ ਰਹੇ ਨੇ, ਇੰਨੀ ਸਮਰੱਥਾ ਮਨਪ੍ਰੀਤ ਬਾਦਲ ਦੀ ਹੈ ਕਿ ਉਹ ਚਾਲੀ ਪੰਜਾਹ ਪੈਂਤੀ ਚਾਲੀ ਪੰਜਾਹ ਹਜ਼ਾਰ ਜਿਹੜੀ ਵੋਟ ਹੈ ਉਹ ਉਹਨਾਂ ਦੀ ਤਾਕਤ ਹੈ। ਹੁਣ ਮਨਪ੍ਰੀਤ ਬਾਦਲ ਕੀ ਪਰਮਪਾਲ ਕੌਰ ਸਿੱਧੂ ਉਹਨਾਂ ਦੇ ਹੱਕ 'ਚ ਖੁੱਲ੍ਹ ਕੇ ਆ ਜਾਣਗੇ, ਜਾਂ ਮਨਪ੍ਰੀਤ ਮਨਪ੍ਰੀਤ ਸਿੰਘ ਬਾਦਲ ਨੇ ਜਿਹੜੇ ਉਹ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਸਟੰਟ ਪਿਆ, ਹੁਣ ਉਹ ਕਿੰਨੀ ਦੇਰ ਆਰਾਮ ਕਰਦੇ ਨੇ, ਡਾਕਟਰ ਉਹਨਾਂ ਨੂੰ ਕੀ ਸਲਾਹ ਦਿੰਦੇ ਨੇ, ਕੀ ਮਨਪ੍ਰੀਤ ਬਾਦਲ ਚੋਣ ਪ੍ਰਚਾਰ ਕਰਨਗੇ ਜਾਂ ਨਹੀਂ, ਇਹ ਵੀ Bhatinda ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਇਹ ਲੋਕਾਂ ਦੇ ਵਿੱਚ ਵੀ ਸਵਾਲ ਉੱਭਰ ਰਿਹਾ ਕਿ ਮਨਪ੍ਰੀਤ ਬਾਦਲ ਦੀ ਭੂਮਿਕਾ ਕੀ ਹੋਏਗੀ। ਔਰ ਇੱਕ ਮੰਨੇ ਪਰਮੰਨੇ ਪੱਤਰਕਾਰ ਨੇ ਜਦੋਂ ਮੈਂ ਗੱਲ ਕਰ ਰਿਹਾ ਸੀ, ਇਸ ਗੱਲ ਦਾ ਵੀ ਇਸ਼ਾਰਾ ਕੀਤਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਕੋਸ਼ਿਸ਼ ਕਰੇਗਾ ਕਿ ਮਨਪ੍ਰੀਤ ਬਾਦਲ ਅਗਰ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰ ਲਵੇ ਤਾਂ ਅਕਾਲੀ ਦਲ ਫੇਰ ਮੁਕਾਬਲੇ 'ਚ ਬਣਿਆ ਰਹੇਗਾ। ਹਾਲੇ ਵੀ ਅਕਾਲੀ ਦਲ ਮੁਕਾਬਲੇ 'ਚੋਂ ਬਾਹਰ ਨਹੀਂ ਹੈ, ਫਿਰ ਅਕਾਲੀ ਦਲ ਹੋਰ ਤਕੜਾ ਹੋ ਸਕਦਾ ਹੈ। ਹੁਣ ਸਵਾਲ ਇਹ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਦੁਨੀਆ ਵਿੱਚੋਂ ਜਾਣ ਤੋਂ ਬਾਅਦ ਮਨਪ੍ਰੀਤ ਬਾਦਲ ਔਰ sukhbir singh badal ਦੇ ਵਿਚਾਲੇ ਚੰਗੀ ਸਾਂਝ ਦੀਆਂ ਖਬਰਾਂ ਹਮੇਸ਼ਾ ਆਉਂਦੀਆਂ ਨੇ। ਇਹ ਪਤਾ ਲੱਗਿਆ ਕਿ ਮਨਪ੍ਰੀਤ ਬਾਦਲ ਜਦੋਂ ਬਿਮਾਰ ਹੋਏ, ਹਸਪਤਾਲ ਦਾਖਲ ਸੀ, ਸੁਖਬੀਰ ਬਾਦਲ ਵੀ ਤੁਰੰਤ ਪਹੁੰਚੇ, ਉਹਨਾਂ ਦਾ ਪਤਾ ਲੈ ਕੇ ਆਏ ਔਰ ਦੋਨਾਂ ਦੇ ਵਿੱਚ ਉਸ ਤੋਂ ਬਾਅਦ ਲਗਾਤਾਰ ਇੱਕ ਦੂਸਰੇ ਦੇ ਖਿਆਲ ਰੱਖਣ ਦੀ ਜਿਹੜੀ ਪਰੰਪਰਾ ਹੈ ਉਹਦਾ ਪਾਲਣ ਕੀਤਾ ਜਾ ਰਿਹਾ। ਦੋਵੇਂ ਭਰਾ ਨੇ, ਭਾਵੇਂ ਸਕੇ ਭਰਾ ਨਹੀਂ ਹੈ ਪਰ ਭਰਾ ਨੇ। ਹੁਣ ਅਗਰ ਮਨਪ੍ਰੀਤ ਬਾਦਲ ਔਰ ਸੁਖਬੀਰ ਬਾਦਲ ਇੱਕ ਹੋ ਜਾਂਦੇ ਨੇ Bhatinda ਲੋਕ ਸਭਾ ਸੀਟ ਤੇ, ਅਗ ਉਹਦੇ ਲਈ ਮਨਪ੍ਰੀਤ ਬਾਦਲ ਨੂੰ BJP ਛੱਡਣੀ ਪਊ। ਹੁਣ ਕੀ ਮਨਪ੍ਰੀਤ ਬਾਦਲ ਵੀ ਆਉਂਦੇ ਦਿਨਾਂ 'ਚ BJP ਛੱਡ ਸਕਦੇ ਨੇ ਅਗਰ ਉਹ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਜਾਂਦੇ ਨੇ? ਕਿਉਂਕਿ ਸੁਖਬੀਰ ਬਾਦਲ ਹੁਣ ਪੂਰੀ ਕੋਸ਼ਿਸ਼ ਕਰਨਗੇ ਕਿ ਮਨਪ੍ਰੀਤ ਬਾਦਲ ਨੂੰ ਅਗਰ ਅਕਾਲੀ ਦਲ ਸ਼ਾਮਲ ਕਰਾ ਲਿਆ ਜਾਵੇ ਤੇ ਸਿਕੰਦਰ ਸਿੰਘ ਮਲੂਕਾ ਉਹਨਾਂ ਦੇ ਜਾਣ ਦੀ ਜਿਹੜੀ, ਉਹਨਾਂ ਦੇ ਨੂੰਹ ਪੁੱਤ ਦੇ ਜਾਣ ਦੀ ਜਿਹੜੀ ਘਾਟ ਹੈ, ਉਹਨੂੰ ਪੂਰਾ ਕੀਤਾ ਜਾ ਸਕਦਾ ਹੈ। ਇਹ ਬੜੇ ਦਿਲਚਸਪ ਜਿਹੜੇ ਸਿਆਸੀ ਸਮੀਕਰਨ ਆਉਂਦੇ ਸਮੇਂ 'ਚ ਬਣਨਗੇ। ਅਗਰ ਮਨਪ੍ਰੀਤ ਬਾਦਲ ਨਹੀਂ ਛੱਡਦੇ ਭਾਰਤੀ ਜਨਤਾ ਪਾਰਟੀ, ਫਿਰ ਕੀ ਉਹ ਪ੍ਰਚਾਰ ਕਰਨਗੇ ਜਾਂ ਨਹੀਂ? ਅਗਰ ਉਹ ਪ੍ਰਚਾਰ ਨਹੀਂ ਕਰਦੇ ਮਨਪ੍ਰੀਤ ਸਿੰਘ ਬਾਦਲ, ਉਹਦੇ ਨਾਲ ਵੀ ਇਹ ਪ੍ਰਭਾਵ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਫਾਇਦੇ 'ਚ ਰਹੇਗਾ। ਹੁਣ ਮਨਪ੍ਰੀਤ ਬਾਦਲ ਦਾ BJP ਦੇ ਹੱਕ 'ਚ ਪ੍ਰਚਾਰ ਕਰਨਾ ਜਾਂ ਨਾ ਕਰਨਾ, ਇਹਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿਹੜੀ ਸਥਿਤੀ ਹੈ ਉਹ ਕਾਫੀ ਕੁਝ ਨਿਰਭਰ ਕਰੇਗੀ। ਕਾਂਗਰਸ ਦੀ ਗੱਲ ਮੈਂ ਦੱਸਤੀ ਕਿ ਕਈ ਲੋਕ, ਕਈ ਲੀਡਰ, ਪੰਚ ਸਰਪੰਚ, ਕਈ ਦਿਹਾਤੀ ਹਲਕੇ ਚੋਂ ਵੀ, ਹੋਰ ਹਲਕਿਆਂ ਦੇ ਵਿੱਚੋਂ ਵੀ ਉਹ ਗੁਰਮੀਤ ਸਿੰਘ ਖੁੱਡੀਆਂ ਦੀ ਮਦਦ ਕਰ ਰਹੇ ਨੇ, ਮੰਤਰੀ ਨੇ, ਸਰਗਰਮ ਨੇ। ਲੰਬੀ 'ਚ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ, ਅਕਾਲੀ ਦਲ ਨਾਲ ਉੱਥੇ ਮੁਕਾਬਲਾ ਸਿੱਧਾ ਹੋਏਗਾ, ਉੱਥੇ BJP ਦੀ ਵੋਟ ਉਸ ਪੱਧਰ ਤੇ ਹੋਏਗੀ ਲੰਬੀ ਹਲਕੇ ਦੇ ਵਿੱਚ, ਇਹ ਨਹੀਂ ਕਿਹਾ ਜਾ ਸਕਦਾ। ਇਹ ਇਹ ਇੱਕ ਜੂਨ ਨੂੰ ਪਤਾ ਲੱਗੇਗਾ ਕਿ ਪਿੰਡਾਂ 'ਚੋਂ BJP ਨੂੰ ਵੋਟ ਕਿੰਨੀ ਨਿਕਲਦੀ। ਪਰ ਕਿਸਾਨੀ ਵਿਰੋਧ BJP ਦੇ ਰਾਹ ਦਾ ਰੋੜਾ ਹੈ। ਪਰ ਜਿਹੜੇ ਹੁਣ ਤੱਕ ਦੇ ਜਿਹੜੇ ਸਮੀਕਰਨ ਨੇ, ਅਗਰ ਅੰਮ੍ਰਿਤਾ ਵੜਿੰਗ ਦਾ ਨਾਮ ਵੀ ਐਲਾਨ ਦਿੱਤਾ ਜਾਂਦਾ ਹੈ, ਫਿਰ ਚੁਣੌਤੀ ਹੋਏਗੀ ਰਾਜਾ ਵੜਿੰਗ ਦੇ ਲਈ ਕਿ ਕੀ ਨਵਜੋਤ ਸਿੰਘ ਸਿੱਧੂ ਦੀ ਟੀਮ ਉਹਨਾਂ ਦੇ ਨਾਲ ਖੜਦੀ ਹੈ, ਕੀ ਰਾਜਾ ਵੜਿੰਗ ਨਵਜੋਤ ਸਿੰਘ ਸਿੱਧੂ ਨੂੰ ਅੰਮ੍ਰਿਤਸਰ ਦੇ ਵਿੱਚ ਪ੍ਰਚਾਰ 'ਚ ਸ਼ਾਮਲ ਕਰਾ ਸਕਣਗੇ।
ਕਿਉਂਕਿ ਵੱਡੇ ਵੱਡੇ ਚਿਹਰੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਆਉਣਗੇ। ਪਿਛਲੀ ਵਾਰੀ ਰਾਜਾ ਵੜਿੰਗ ਦੇ ਲਈ ਦੱਬ ਕੇ ਪ੍ਰਚਾਰ ਕੀਤਾ ਸੀ ਨਵਜੋਤ ਸਿੰਘ ਸਿੱਧੂ ਨੇ ਔਰ ਡਾਕਟਰ ਨਵਜੋਤ ਕੌਰ ਸਿੱਧੂ ਨੇ ਵੀ। ਸੋ ਇਹ ਸਾਰੀਆਂ ਗੱਲਾਂ ਅੰਮ੍ਰਿਤਾ ਵੜਿੰਗ ਔਰ ਰਾਜਾ ਵੜਿੰਗ ਦੇ ਚੋਣ ਪ੍ਰਚਾਰ ਦੇ ਲਈ ਅਸਰ ਪਾਉਣਗੀਆਂ। ਔਰ ਨਵਜੋਤ ਸਿੰਘ ਸਿੱਧੂ ਦੇ ਕਈ ਸਾਥੀ ਇਸ ਵਕਤ, ਜਿਨ੍ਹਾਂ ਬਾਰੇ ਕਿਹਾ ਗਿਆ, ਬਹੁਤ ਕੁਝ ਕਿਹਾ ਗਿਆ, ਜਦੋਂ ਨਵਜੋਤ ਸਿੰਘ ਸਿੱਧੂ ਦੀਆਂ ਉਹਨਾਂ ਨੇ ਮੀਟਿੰਗਾਂ ਕੀਤੀਆਂ, ਉਹ ਗੁਰਮੀਤ ਸਿੰਘ ਖੁੱਡੀਆਂ ਨਾਲ ਚਲੇ ਗਏ। ਹਾਲਾਂਕਿ ਨਵਜੋਤ ਸਿੰਘ ਸਿੱਧੂ ਹਲੇ ਵੀ ਪਾਰਟੀ ਦੇ ਨਾਲ ਖੜੇ ਨੇ, ਹਾਈ ਕਮਾਂਡ ਦੇ ਨਾਲ ਖੜੇ ਨੇ, ਪਰ ਨਵਜੋਤ ਸਿੰਘ ਸਿੱਧੂ ਇਹ ਚਾਹੁੰਦੇ ਨੇ ਕਿ ਜਿਨ੍ਹਾਂ ਲੋਕਾਂ ਨੂੰ ਕੱਢ ਦਿੱਤਾ ਗਿਆ ਉਹਨਾਂ ਦਾ ਕਸੂਰ ਕੀ ਸੀ। ਹੁਣ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਕਈਆਂ ਨੂੰ ਕੱਢ ਹੀ ਦਿੱਤਾ, ਫਿਰ ਉਹ ਹੁਣ ਕਿੱਧਰ ਚੱਲਣਗੇ? ਇਹ ਬੜਾ ਕੁਝ ਜਿਹੜਾ ਬਠਿੰਡੇ ਦੀ ਸਿਆਸੀ ਸੀਟ ਹੈ, ਬਠਿੰਡੇ ਦੀ ਲੋਕ ਸਭਾ ਸੀਟ ਹੈ, ਉਹਦੇ ਸਮੀਕਰਨ ਬਦਲਣ ਵਾਲਾ ਫੈਕਟਰ ਬਣੂਗਾ। ਪਰ ਕੁੱਲ ਮਿਲਾ ਕੇ ਹਲੇ ਵੀ ਹਰਸਿਮਰਤ ਕੌਰ ਬਾਦਲ ਮੁਕਾਬਲੇ 'ਚ ਹੈ, ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਮੁਕਾਬਲਾ ਸਖਤ ਹੈ। ਔਰ ਆਉਂਦੇ ਦਿਨਾਂ ਦੇ ਵਿੱਚ ਅਗਰ ਅੰਮ੍ਰਿਤਾ ਵੜਿੰਗ ਦਾ ਨਾਮ ਐਲਾਨ ਦਿੱਤਾ ਜਾਂਦਾ ਹੈ ਤੇ ਕਾਂਗਰਸ ਲਈ ਵੀ ਫਿਰ ਵੱਡੀ ਚੁਣੌਤੀ Bhatinda ਸੀਟ ਬਣੇਗੀ। ਔਰ BJP ਆਉਂਦੇ ਦਿਨਾਂ 'ਚ ਕੀ ਚੋਣ ਪ੍ਰਚਾਰ 'ਚ ਗਤੀ ਫੜਦੀ ਹੈ, ਸਿਕੰਦਰ ਸਿੰਘ ਮਲੂਕਾ ਕੀ ਸ਼ਾਮਲ ਹੁੰਦੇ ਨੇ, ਇਹ ਕਈ ਫੈਕਟਰ ਨੇ ਜਿਹੜੇ BJP ਦੀ ਚੋਣ ਮੁਹਿੰਮ ਮੁਹਿੰਮ ਦੀ ਦਿਸ਼ਾ ਤੈਅ ਕਰਨਗੇ।
ਸੋ ਡੱਲਾ ਜੀ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ, ਭਾਜਪਾ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇੱਕ ਨੂੰ ਛੇ ਸੀਟਾਂ ਤੇ ਹਲੇ ਵੀ ਉਮੀਦਵਾਰ ਦੀ ਲੋੜ ਹੈ, ਇੱਕ ਨੂੰ ਚਾਰ ਸੀਟਾਂ ਦੇ ਉੱਪਰ ਕੈਂਡੀਡੇਟ ਹਲੇ ਵੀ ਉਹਨਾਂ ਨੇ ਐਲਾਨੇ ਐਲਾਨ ਕਰਨੇ ਹੈ। ਤੇ ਇਹਨਾਂ ਸਥਿਤੀਆਂ ਨੂੰ ਵੇਖਦਿਆਂ ਹੋਇਆ ਕਿ ਜਿਵੇਂ ਪਾਰਟੀਆਂ ਕੋਲ ਹਲੇ ਕੈਂਡੀਡੇਟ ਜਾਂ ਚਿਹਰੇ ਨਹੀਂ ਹੈ, ਤਾਂ ਕੀ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਕੋਈ ਹੋਰ ਵੱਡਾ ਝਟਕਾ ਲੱਗ ਸਕਦਾ ਹੈ? ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਹਾਡਾ ਸਵਾਲ ਬਿਲਕੁਲ ਅਹਿਮ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੇ ਅਤੇ ਆਮ ਆਦਮੀ ਪਾਰਟੀ ਨੂੰ ਚਾਰ ਉਮੀਦਵਾਰਾਂ ਦੀ ਐਲਾਨ ਕਰਨ ਦੀ ਲੋੜ ਹੈ, ਜਾਂ ਇਹ ਕਹਿ ਲਈਏ ਕਿ BJP ਨੂੰ ਛੇ ਕੈਂਡੀਡੇਟਾਂ ਦੀ ਤਲਾਸ਼ ਹੈ ਔਰ ਆਮ ਆਦਮੀ ਪਾਰਟੀ ਨੂੰ ਚਾਰ। ਭਾਵੇਂ ਦੋਵੇਂ ਪਾਰਟੀਆਂ ਆਪਣੀ ਪਾਰਟੀ ਚੋਂ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰਨ ਜਾਂ ਦੂਸਰੀਆਂ ਪਾਰਟੀਆਂ ਚੋਂ ਲੈ ਕੇ ਆਉਣ। ਹੁਣ ਸ਼੍ਰੋਮਣੀ ਅਕਾਲੀ ਦਲ ਬਾਰੇ ਮੈਂ ਇਹ ਕਹਿ ਸਕਦਾ, ਸ਼੍ਰੋਮਣੀ ਅਕਾਲੀ ਦਲ ਦੇ ਵੀ ਕੁਝ ਉਮੀਦਵਾਰ ਅਜਿਹੇ ਨੇ ਜਿਹੜੇ ਤਿੜਕ ਸਕਦੇ ਨੇ। ਹਾਲਾਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਜਿਹੜਾ ਬਿਆਨ ਆਇਆ ਉਹ ਬਹੁਤ ਅਹਿਮੀਅਤ ਵਾਲਾ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੱਲ ਇੱਕ ਟੈਲੀਵਿਜ਼ਨ ਨੂੰ ਇੰਟਰਵਿਊ ਦੇ ਰਹੇ ਸੀ ਉਹ, ਔਰ ਉਹਨਾਂ ਨੇ ਸਾਫ਼ ਤੌਰ ਤੇ BJP ਤੇ ਨਿਸ਼ਾਨਾ ਵਿੰਨਿਆ। ਉਹਨਾਂ ਨੇ ਕਿਹਾ ਕਿ ਸਾਰੀਆਂ ਕੌਮੀ ਪਾਰਟੀਆਂ, ਭਾਵੇਂ BJP, ਭਾਵੇਂ ਆਮ ਆਦਮੀ ਪਾਰਟੀ, ਭਾਵੇਂ ਕਾਂਗਰਸ, ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਇੱਕ ਤਰੀਕੇ ਨਾਲ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ ਹੈ, ਖੇਤਰੀ ਪਾਰਟੀ ਦੇ ਜਾਂ ਦੂਸਰੀਆਂ ਪਾਰਟੀਆਂ ਦੇ ਲੀਡਰ ਇੱਕ ਦੂਜੇ ਪਾਸੇ ਜਾ ਰਹੇ ਨੇ, ਇਹ ਕੋਈ ਸਿਹਤਮੰਦ ਸ਼ਗਨ ਨਹੀਂ ਹੈ। ਔਰ ਕੌਮੀ ਪਾਰਟੀਆਂ ਤੇ ਇਲਜ਼ਾਮ ਕਿ ਉਹ ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਖੇਤਰਵਾਦ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਇਹਦਾ ਮਤਲਬ ਇਹ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਇਹ ਮੰਨਦੇ ਨੇ ਕਿ ਇਸ ਵਕਤ ਖੇਤਰੀ ਪਾਰਟੀ ਨੂੰ ਤਕੜੇ ਕਰਨ ਦੀ ਲੋੜ ਹੈ। ਔਰ ਭਾਵੇਂ ਹਜੇ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਮੀਦਵਾਰ ਨਹੀਂ ਬਣਾਇਆ, ਪਰ ਜਿਸ ਤਰ੍ਹਾਂ ਨਾਲ ਉਹਨਾਂ ਦਾ ਬਿਆਨ ਆਇਆ, ਉਹ ਬਿਆਨ ਬਹੁਤ ਵੱਡੀ ਅਹਿਮੀਅਤ ਰੱਖਦਾ ਹੈ। ਔਰ ਚੰਦੂਮਾਜਰਾ ਕਹਿੰਦੇ ਨੇ ਕਿ ਹੁਣ ਇਹ ਪੰਜਾਬੀਆਂ ਦੀ ਇੱਜ਼ਤ ਦਾ ਸਵਾਲ ਬਣ ਗਿਆ, ਇਹ ਸਾਡੀ ਸਾਡੀ ਗੈਰਤ ਦਾ ਸਵਾਲ ਬਣ ਗਿਆ ਜੋ ਕੁਝ ਵਾਪਰ ਰਿਹਾ ਹੈ, ਔਰ ਪੰਜਾਬੀ ਇਸ ਅਮਲ ਨੂੰ ਪਸੰਦ ਨਹੀਂ ਕਰਨਗੇ। ਹੁਣ ਲੜਾਈ ਹੈ ਜਿਹੜੀ ਉਹ ਪੰਜਾਬ ਦੀ ਇੱਜ਼ਤ ਤੇ ਆ ਗਈ ਹੈ। ਔਰ ਚੰਦੂਮਾਜਰਾ ਦੇ ਇਸ ਬਿਆਨ ਦੇ ਨਾਲ ਕਈ ਸ਼ੰਕੇ ਵੀ ਸਾਫ਼ ਹੁੰਦੇ ਨੇ, ਜਿਹੜੇ ਲੋਕ ਪ੍ਰੋਫੈਸਰ ਚੰਦੂਮਾਜਰਾ ਤੇ ਵੀ ਸਵਾਲ ਖੜੇ ਕਰਦੇ ਸੀ ਕਿ ਕੀ ਅਗਰ ਉਹਨਾਂ ਨੂੰ ਟਿਕਟ ਨਾ ਮਿਲੀ ਕਿਤੇ ਉਹ ਵੱਖ ਤਾਂ ਨਹੀਂ ਹੋ ਜਾਣਗੇ। ਸੋ ਚੰਦੂਮਾਜਰਾ ਦੇ ਇਸ ਬਿਆਨ ਦੇ ਨਾਲ ਇਹ ਸਥਿਤੀ ਤਾਂ ਸਪਸ਼ਟ ਹੋ ਗਈ ਕਿ ਪ੍ਰੇਮ ਸਿੰਘ ਚੰਦੂਮਾਜਰਾ ਦਾਅਵੇਦਾਰ ਨੇ ਟਿਕਟ ਦੇ, ਔਰ ਅਕਾਲੀ ਦਲ ਦੇ ਹੱਕ 'ਚ ਉਹਨਾਂ ਦਾ ਜਿਹੜਾ ਇਹ ਬਿਆਨ ਆਇਆ, ਇਹਦੇ ਨਾਲ ਘੱਟੋ ਘੱਟ ਕਈ ਹੋਰ ਲੀਡਰਾਂ ਨੂੰ ਵੀ ਇਹ ਸੁਨੇਹਾ ਚਲਿਆ ਜਾਊਗਾ ਕਿ ਅਕਾਲੀ ਦਲ ਦੇ ਵਿੱਚ ਜਿਹੜੀ ਲੜਾਈ ਲੜੀ ਗਈ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਖੜਨਾ ਹੈ ਤੇ BJP 'ਚ ਨਹੀਂ ਜਾਣਾ, ਹਾਲੇ ਵੀ ਅਕਾਲੀ ਦਲ ਦੇ ਵਿੱਚ ਕਈ ਲੀਡਰ ਨੇ ਜਿਹੜੇ ਹਿੰਮਤ ਦੇ ਨਾਲ ਖੜੇ ਨੇ। ਸੋ ਕਿਤੇ ਨਾ ਕਿਤੇ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਹੈ ਕਿ ਆਉਂਦੇ ਸਮੇਂ 'ਚ ਪਾਰਟੀ ਦੇ ਵਿੱਚ ਹੋਰ ਟੁੱਟ ਨਾ ਹੋਵੇ, ਉਹਨੂੰ ਰੋਕਿਆ ਜਾਵੇ। ਹੁਣ BJP ਵੱਲੋਂ ਕੋਸ਼ਿਸ਼ ਹੋਣੀ ਹੈ ਕਿ ਅਕਾਲੀ ਦਲ ਦੇ ਉਹ ਲੀਡਰ ਜਿਹੜੇ ਦੂਹਰੀ ਕਤਾਰ ਦੇ ਨੇ, ਜਿਹੜੇ ਟਿਕਟ ਹਾਸਲ ਨਹੀਂ ਕਰਦੇ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੀਡਰ ਅਗਰ ਕਿਸੇ ਨੂੰ ਟਿਕਟ ਨਹੀਂ ਮਿਲਦੀ ਤੇ ਅਸੀਂ ਉਹਨਾਂ ਨੂੰ ਸ਼ਾਮਲ ਕਰਾ ਕੇ ਉਹਨਾਂ ਨੂੰ ਉਮੀਦਵਾਰ ਬਣਾਈਏ। BJP ਨੂੰ ਫਿਰੋਜ਼ਪੁਰ 'ਚ ਵੀ ਉਮੀਦਵਾਰ ਚਾਹੀਦਾ ਹੈ, ਫਤਿਹਗੜ੍ਹ ਸਾਹਿਬ ਵੀ ਚਾਹੀਦਾ ਹੈ। BJP ਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਹਜੇ ਉਹਨਾਂ ਨੇ ਆਪਣੇ ਉਮੀਦਵਾਰ ਉਤਾਰਨੇ ਨੇ। ਖਡੂਰ ਸਾਹਿਬ ਉਮੀਦਵਾਰ ਚਾਹੀਦਾ ਭਾਰਤੀ ਜਨਤਾ ਪਾਰਟੀ ਨੂੰ। ਸੋ ਸੰਗਰੂਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਹਾਲੇ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਨਾ ਹੈ, ਫਿਰੋਜ਼ਪੁਰ ਵੀ ਕਰਨਾ ਹੈ। ਸੋ ਆਉਂਦੇ ਦਿਨ ਨੇ ਜਿਹੜੇ ਅਕਾਲੀ ਦਲ, ਆਪ ਔਰ ਕਾਂਗਰਸ, ਇਹਨਾਂ ਨੂੰ ਆਪਣੇ ਲੀਡਰ ਸਾਂਭ ਕੇ ਰੱਖਣੇ ਪੈਣੇ। ਔਰ ਇਹ ਵੀ ਹੋ ਸਕਦਾ ਹੈ ਅਕਾਲੀ ਦਲ ਦੇ ਇੱਕ ਦੋ ਲੀਡਰ ਆਮ ਆਦਮੀ ਪਾਰਟੀ ਦੇ ਵੀ ਸੰਪਰਕ 'ਚ ਹੈ, ਇਸ ਤਰ੍ਹਾਂ ਦੀਆਂ ਵੀ ਰਿਪੋਰਟਾਂ ਨੇ। ਹੁਣ ਭਾਰਤੀ ਜਨਤਾ ਪਾਰਟੀ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਕਿਤੇ ਅਕਾਲੀ ਦਲ ਨੂੰ ਕੋਈ ਝਟਕਾ ਨਾ ਦੇਵੇ ਜਾਂ ਅਕਾਲੀ ਦਲ ਚੋਂ ਕੋਈ ਲੀਡਰ BJP ਆਮ ਆਦਮੀ ਪਾਰਟੀ 'ਚ ਨਾ ਚਲਿਆ ਜਾਵੇ, ਔਰ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ BJP 'ਚ ਨਾ ਚਲਿਆ ਜਾਵੇ। ਪਰ ਆਉਂਦੇ ਦਿਨ ਨੇ ਜਿਹੜੇ ਇਹ ਆਉਣ ਜਾਣ ਦੇ ਲੱਗੇ ਰਹਿਣਗੇ। ਹਜੇ ਕਈ ਲੀਡਰਾਂ ਨੇ ਪਾਰਟੀਆਂ ਆਪਣੀਆਂ ਛੱਡਣੀਆਂ ਨੇ। ਕਈ ਲੀਡਰ ਨੇ ਜਿਹੜੇ ਇਸ ਵਕਤ ਕਤਾਰ ਦੇ ਵਿੱਚ ਨੇ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਮ ਵੀ ਪਤਾ ਹੈ। ਸੋ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਕਈ ਪੋਲੀਟੀਕਲ ਟੁੱਟ ਭੱਜ ਦੀਆਂ ਖਬਰਾਂ ਸਾਨੂੰ ਹੋਰ ਦੇਖਣੀਆਂ ਸੁਣਨੀਆਂ ਪੈ ਸਕਦੀਆਂ।
ਡੱਲਾ ਜੀ, ਗੱਲ ਆਪਾਂ ਕਾਂਗਰਸ ਪਾਰਟੀ ਦੀ ਕਰ ਲਈਏ। ਹਾਲਾਂਕਿ ਸ਼ੁਰੂ ਤੋਂ ਸਵਾਲਾਂ ਦੇ ਵਿੱਚ ਰਿਹਾ ਕਿ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਵਿੱਚ ਇੰਨਾ ਡਿਲੇ, ਜੋ ਦੇਰੀ ਦੇਖਣ ਨੂੰ ਮਿਲ ਰਹੀ ਹੈ। ਸੋ ਕੱਲ ਵੀ ਰਾਜਾ ਵੜਿੰਗ ਦਾ ਇੱਕ ਬਿਆਨ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਜੋ ਹੈ ਸਾਰੇ ਉਮੀਦਵਾਰ, ਸਾਰੇ ਚਿਹਰੇ ਲਗਭਗ ਤੈਅ ਹੋ ਚੁੱਕੇ ਨੇ, ਬਸ ਜੋ ਪਾਰਟੀ ਹਾਈ ਕਮਾਂਡ ਹੈ ਉਹਨਾਂ ਦਾ ਫੈਸਲਾ ਬਾਕੀ ਹੈ। ਸੋ ਪਹਿਲਾਂ ਤਾਂ ਇਸ ਬਿਆਨ ਨੂੰ ਵੀ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ ਕਿ ਆਖਿਰ ਹਲੇ ਤੱਕ ਪਾਰਟੀ ਹਾਈ ਕਮਾਂਡ ਵੱਲੋਂ ਨਾਵਾਂ ਦੇ ਉੱਪਰ ਰਸਮੀ ਮੋਹਰ ਕਿਉਂ ਨਹੀਂ ਲਗਾਈ ਗਈ ਹੈ। ਦੂਜੀ, ਅਗਰ ਆਪਾਂ ਸਕਰੀਨਿੰਗ ਕਮੇਟੀ ਦੀ ਗੱਲ ਕਰੀਏ ਤਾਂ ਸਕਰੀਨਿੰਗ ਕਮੇਟੀ ਦੀ ਮੀਟਿੰਗ ਵੀ ਅੱਜ ਕੱਲ੍ਹ 'ਚ ਪੰਜਾਬ ਬਾਰੇ ਆਖਰੀ ਫੈਸਲਾ ਕਰ ਸਕਦੀ ਹੈ, ਤਾਂ ਜਲਦੀ ਹੀ ਆਪਾਂ ਇਹ ਉਮੀਦ ਲਗਾ ਸਕਦੇ ਹਾਂ ਕਿ ਦੇਰ ਆਏ ਦਰੁਸਤ ਆਏ ਵਾਲੀ ਕਹਾਵਤ ਜ਼ਰੂਰ ਢੁਕਦੀ ਨਜ਼ਰ ਆਏਗੀ ਕਿ ਚਲੋ ਉਮੀਦਵਾਰਾਂ ਦੇ ਨਾਂ ਸਾਹਮਣੇ ਆ ਜਾਣਗੇ। ਅਜਿਹੇ ਵਿੱਚ ਆਪਾਂ ਕਾਂਗਰਸੀ ਟਿਕਟਾਂ ਦੀ ਸੂਚੀ ਤੋਂ ਪਹਿਲਾਂ ਅਗਰ ਮਾਹੌਲ ਸਮਝਣ ਦੀ ਕੋਸ਼ਿਸ਼ ਕਰੀਏ ਕਾਂਗਰਸ ਪਾਰਟੀ ਨੂੰ ਲੈ ਕੇ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਇੱਕ ਵਾਰੀ ਫੇਰ ਰਾਜਾ ਵੜਿੰਗ ਦਾ ਬਿਆਨ ਆਇਆ ਔਰ ਰਾਜਾ ਵੜਿੰਗ ਉਹਨਾਂ ਨੇ ਸਾਫ਼ ਤੌਰ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਪੱਤੇ ਤਿਆਰ ਨੇ, ਜਦੋਂ ਖੰਡਾਵਾਂਗੇ, ਭਾਵ ਜਦੋਂ ਪੱਤੇ ਸ਼ੋਅ ਕਰਾਂਗੇ, ਭਾਵ ਜਦੋਂ ਉਮੀਦਵਾਰਾਂ ਦੇ ਨਾਮ ਐਲਾਨਾਂਗੇ ਤੇ ਸਿਆਸੀ ਪੰਜਾਬ ਦੇ ਵਿੱਚ ਮਾਹੌਲ ਸਾਫ਼ ਹੋਏਗਾ। ਔਰ ਉਹਨਾਂ ਨੇ ਕਿਹਾ ਸੀ ਕਿ ਵੱਡੇ ਵੱਡੇ ਸਾਡੇ ਕੈਂਡੀਡੇਟਾਂ ਦੇ ਸਾਹਮਣੇ ਚਿੱਤ ਹੋ ਜਾਣਗੇ। ਸੋ ਇੱਕ ਤਰੀਕੇ ਨਾਲ ਕਾਂਗਰਸ ਦੀ ਜਿਹੜੀ ਪੰਜਾਬ ਵਾਲੀ ਸਕਰੀਨਿੰਗ ਕਮੇਟੀ ਹੈ, ਚੋਣ ਕਮੇਟੀ ਹੈ, ਲਗਭਗ ਨਾਮ ਤੈਅ ਕਰਕੇ ਹਾਈ ਕਮਾਂਡ ਨੂੰ ਭੇਜ ਚੁੱਕੀ ਹੈ। ਹੁਣ ਜਿਹੜੀ ਚੀਫ ਇਲੈਕਸ਼ਨ ਕਮੇਟੀ ਹੈ ਕਾਂਗਰਸ ਦੀ, ਕੇਂਦਰੀ ਚੋਣ ਕਮੇਟੀ ਹੈ, ਉਹਦੀ ਮੀਟਿੰਗ ਕਦੋਂ ਹੁੰਦੀ ਹੈ? ਮੰਨਿਆ ਜਾ ਰਿਹਾ ਹੈ ਕਿ ਅੱਜ ਜਾਂ ਕੱਲ ਅੱਜ ਜਾਂ ਕੱਲ ਸ਼ਾਮ ਦੇ ਵੇਲੇ ਕਾਂਗਰਸ ਦੀ ਚੀਫ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋ ਸਕਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਪੰਜਾਬ ਨਾਲ ਜੁੜੇ ਸਕਰੀਨਿੰਗ ਕਮੇਟੀ ਮੈਂਬਰ ਵੀ ਮੌਜੂਦ ਰਹਿਣਗੇ ਔਰ ਉਦੋਂ ਆਖਰੀ ਮੋਹਰ ਲੱਗ ਸਕਦੀ ਹੈ ਸਾਰੇ ਉਮੀਦਵਾਰਾਂ ਦੇ ਨਾਵਾਂ ਤੇ। ਉਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸਾਰੇ ਕਿਆਸ ਉਸੇ ਤਰ੍ਹਾਂ ਦੇ ਬਣੇ ਹੋਏ ਨੇ। Charanjeet Channi, ਸੁਖਪਾਲ ਖਹਿਰਾ, ਡਾਕਟਰ ਧਰਮਵੀਰ ਗਾਂਧੀ ਔਰ ਜਿਹੜੇ ਵੱਡੇ ਵੱਡੇ ਚਿਹਰੇ ਨੇ, ਅੰਮ੍ਰਿਤਾ ਵੜਿੰਗ ਦਾ ਨਾਮ ਚੱਲ ਰਿਹਾ ਹੈ, ਪ੍ਰਤਾਪ ਬਾਜਵਾ ਦੇ ਪਰਿਵਾਰ ਦਾ ਨਾਮ ਵੀ ਚੱਲ ਰਿਹਾ ਹੈ। ਹਾਲਾਂਕਿ ਸੁਖਜਿੰਦਰ ਰੰਧਾਵਾ ਜਾਂ ਤ੍ਰਿਪਤ ਰਜਿੰਦਰ ਬਾਜਵਾ ਦੇ ਪਰਿਵਾਰ ਤੋਂ ਇਲਾਵਾ ਕਈ ਹੋਰ ਅਜਿਹੇ ਲੀਡਰ ਨੇ ਜਿਨ੍ਹਾਂ ਦਾ Gurdaspur ਨਾਲ ਸੰਬੰਧ ਹੈ ਕਿ ਅਚਾਨਕ ਉਹਨਾਂ ਦੀ ਐਂਟਰੀ ਕਾਂਗਰਸ 'ਚ, ਉਹਨਾਂ ਦੀ ਸ਼ਮੂਲੀਅਤ ਤੇ ਟਿਕਟ, ਅਜਿਹਾ ਤਾਂ ਨਹੀਂ ਹੋਏਗਾ। ਔਰ ਇਹ ਵੀ ਹੋ ਸਕਦਾ ਹੈ ਕਿ ਕਾਂਗਰਸ ਵੀ ਕਿਸੇ ਸੈਲੀਬ੍ਰਿਟੀ ਦਾ ਚਿਹਰਾ ਇਸ ਵਾਰ ਪੰਜਾਬ 'ਚ ਵਿਖਾਵੇ, ਕਿਉਂਕਿ ਜਿਸ ਤਰੀਕੇ ਦੀ ਰਾਜਾ ਵੜਿੰਗ ਨੇ ਗੱਲ ਕੀਤੀ ਹੈ ਜਾਂ ਕਾਂਗਰਸ ਦੇ ਜਿਹੜੇ ਸੂਤਰ ਨੇ ਉਹ ਗੱਲਾਂ ਕਰ ਰਹੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਕੜੇ ਚਿਹਰੇ ਦੇਣ ਦੀ ਰਣਨੀਤੀ ਹੈ ਕਾਂਗਰਸ ਦੀ ਹਾਈ ਕਮਾਂਡ ਦੀ, ਔਰ ਉਹਦੇ ਵਿੱਚ ਕਿਸ ਦੀ ਟਿਕਟ ਕੱਟੀ ਜਾਂਦੀ ਹੈ, ਕਿਸ ਦੀ ਨਹੀਂ, ਕਿਆਸ ਉਸੇ ਤਰ੍ਹਾਂ ਬਰਕਰਾਰ ਹੈ। Charanjeet Channi ਵੀ ਰੇਸ ਦੇ ਵਿੱਚ ਨੇ, ਪਰ ਮਨੀਸ਼ ਤਿਵਾੜੀ, ਗੁਰਜੀਤ ਔਜਲਾ, ਡਾਕਟਰ ਅਮਰ ਸਿੰਘ, ਇਹ ਤਿੰਨ ਸੀਟਾਂ ਉਹ ਨੇ ਜਿਹੜੀਆਂ ਲਗਭਗ ਤੈਅ ਮੰਨੀਆਂ ਜਾ ਰਹੀਆਂ ਨੇ। Charanjeet Channi ਨੂੰ ਲੜਾਉਣੀ ਚੋਣ ਕਿੱਥੋਂ ਹੈ, ਇਹਦੇ ਉੱਪਰ ਗੱਲ ਨਿਰਭਰ ਕਰਦੀ ਹੈ। ਔਰ ਜਿਹੜਾ ਚੌਧਰੀ ਪਰਿਵਾਰ ਹੈ, ਅਗਰ ਉਹਨਾਂ ਨੂੰ Jalandhar ਚੋਂ ਟਿਕਟ ਦਿੱਤੀ ਜਾਂਦੀ ਹੈ ਤੇ Charanjeet Channi ਨੂੰ ਕਿੱਥੇ ਭੇਜਿਆ ਜਾਂਦਾ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਸੇ ਤਰ੍ਹਾਂ ਬਰਕਰਾਰ ਹੈ। Ludhiana ਦੇ ਵਿੱਚ ਕੀ ਭਰਤ ਭੂਸ਼ਣ ਆਸ਼ੂ ਲੜਨਗੇ ਜਾਂ ਮਨੀਸ਼ ਤਿਵਾੜੀ ਨੂੰ Ludhiana ਦੇ ਵਿੱਚ ਉਮੀਦਵਾਰ ਬਣਾਇਆ ਜਾਏਗਾ? ਸੋ ਇਹ ਸਾਰੇ ਸਵਾਲਾਂ ਦੇ ਜਵਾਬ ਲਗਾਤਾਰ ਉਸੇ ਤਰ੍ਹਾਂ ਹੀ ਬਣੇ ਹੋਏ ਨੇ। ਅੱਜ ਜਾਂ ਕੱਲ੍ਹ ਕਾਂਗਰਸ ਦੀ ਜਿਹੜੀ ਚੋਣ ਕਮੇਟੀ ਦੀ ਬੈਠਕ ਹੈ ਔਰ List ਕੱਲ੍ਹ ਜਾਂ ਪਰਸੋਂ ਕਿਸੇ ਵੇਲੇ ਵੀ ਕਾਂਗਰਸ ਦੀ List ਆ ਸਕਦੀ ਹੈ। ਕਾਂਗਰਸ ਦੀ List ਆਉਂਦੇ ਹੀ ਪੰਜਾਬ ਦੇ ਵਿੱਚ ਜਿਹੜੀ ਜਿਹੜੀ ਚੋਣਾਂ ਦੀ ਤਸਵੀਰ ਹੈ, ਉਹ ਸਾਫ਼ ਹੁੰਦੀ ਸਾਨੂੰ ਨਜ਼ਰ ਆਏਗੀ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੇ ਜਿਹੜੇ ਵੀ ਸਿਆਸੀ ਸਮੀਕਰਨ ਹੁਣ ਬਣ ਰਹੇ ਨੇ ਉਸ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।